ਗੋਰਿਆਂ ਦੇ vaid ਮੁਤਾਬਕ ਕੁੱਟ ਕੇ ਇਹ ਖਾਓ ਤੇ ਪੇਟ ਦੇ ਰੋਗ ਭੁੱਲ ਜਾਓ।
ਅੱਸੀ ਪਰਸੈਂਟ ਜਿਹੜੇ ਰੋਗ ਨੇ ਨਾ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੇ ਨੇ।
ਅੱਸੀ ਪਰਸੈਂਟ।
ਅੱਸੀ ਪਰਸੈਂਟ ਰੋਗਾਂ ਤੋਂ ਅਸੀਂ ਬਚ ਸਕਦੇ ਹਾਂ ਜੇ ਇਹ ਨੁਸਖਾ ਫਾਰਮੂਲਾ ਚੰਗੀ ਤਰ੍ਹਾਂ ਦੇਖ ਕੇ, ਇਹਨੂੰ ਜਿੱਦਾਂ ਦੱਸਿਆ ਹੋਇਆ ਤਰੀਕਾ ਉਹਨੂੰ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ। ਹਰ ਬੰਦਾ ਸਵੇਰੇ ਸੁੱਤੇ ਉੱਠਦੇ ਸਾਰ ਕਿਹੜਾ ਕੈਪਸੂਲ ਖਾਂਦਾ? ਗੈਸ ਦਾ। ਗੈਸ ਤੋਂ ਖਹਿੜਾ, ਐਸੀਡਿਟੀ ਤੋਂ ਖਹਿੜਾ, ਮੋਟਾਪੇ ਤੋਂ ਖਹਿੜਾ, ਬਲੋਟਿੰਗ ਤੋਂ ਖਹਿੜਾ। ਜਦੋਂ ਇਹਦੇ ਗੁਣ ਨਹੀਂ ਘਟਣਗੇ, it means ਇਹ ਵਧੀਆ ਹੋ ਜਾਏਗਾ।
ਠੀਕ ਹੈ,
ਆਹ ਦੇਖੋ ਜੀ, ਤਕਰੀਬਨ ਆਪਾਂ ਨੂੰ ਆਹ ਦੇਖੋ, ਆਹ ਇੱਕ ਚਮਚ ਆ ਗਿਆ ਜੀ ਰਸ ਆਪਣੇ ਕੋਲ।
ਠੀਕ ਹੈ ਜੀ।
ਇਹ ਇੱਕ ਆਹ ਹੋ ਗਿਆ ਜੀ ਦੋ।
ਜਿਹੜਾ ਬੰਦਾ ਤੁਹਾਡੇ ਮੁਤਾਬਕ ਖਾਏਗਾ ਕੁੱਟ ਕੇ, ਉਹ ਪੇਟ ਦੇ ਰੋਗ ਭੁੱਲ ਜਾਏਗਾ।
ਜੀ। ਹਰ ਇੱਕ ਬੰਦਾ ਉਹ ਯੂਜ਼ ਕਰ ਸਕਦਾ, ਚਾਹੇ ਉਹ ਟੀਨੇਜਰ ਹੈ, ਚਾਹੇ ਉਹ ਚਾਲੀ ਸਾਲਾਂ ਦਾ, ਚਾਹੇ ਉਹ ਪੰਜਾਹ ਸਾਲਾਂ ਦਾ। ਜਿਹੜਾ ਬਾਜ਼ਾਰ ਦਾ ਖਾਣਾ ਖਾਂਦਾ, ਜਿਹੜਾ ਪੀਜ਼ੇ ਬਰਗਰ ਖਾਂਦਾ, ਉਹਨੂੰ ਇਹ ਨੁਸਖਾ ਜ਼ਰੂਰ ਵਰਤਣਾ ਚਾਹੀਦਾ। ਜਿਹੜੀਆਂ ਚੀਜ਼ਾਂ ਅੰਦਰ ਜਾ ਕੇ ਗਲਦੀਆਂ ਨਹੀਂ, ਉਹਨਾਂ ਨੂੰ ਬਾਡੀ ਦੇ ਵਿੱਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਬਿਮਾਰ ਪੈਂਦੇ ਹਾਂ, ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਆਉਂਦੀ ਹੈ।
ਠੀਕ ਹੈ,
ਸਾਡਾ ਮੈਟਾਬੋਲਿਜ਼ਮ ਵੀਕ ਹੋ ਜਾਂਦਾ, ਉਹਦੇ ਕਰਕੇ ਹੀ ਆਪਾਂ ਨੂੰ ਮੋਟਾਪਾ ਆਉਂਦਾ, ਉਹਦੇ ਕਰਕੇ ਹੀ ਆਪਾਂ ਨੂੰ ਬਵਾਸੀਰ ਵਰਗੀ ਪ੍ਰੋਬਲਮ ਹੁੰਦੀ ਹੈ। ਗੋਲੀ ਆਪ ਬਣਾਉਂਦੇ ਹਾਂ ਜੀ, ਇਹ ਕੁਦਰਤੀ ਗੋਲੀ ਹੈ ਜੀ, ਇਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ, ਬਹੁਤ ਸ਼ਾਨਦਾਰ ਅਸਰ ਕਰਦੀ ਹੈ।
ਠੀਕ ਹੈ
ਇਹ ਥੋੜ੍ਹਾ ਬਹੁਤਾ weight loss ਦਾ ਵੀ ਕੰਮ ਕਰਦੀ ਹੈ। ਪਾਊਡਰ ਦਾ ਫਾਰਮੂਲਾ ਲਿਖ ਕੇ ਮੈਸੇਜ ਕਰੋ ਵੀ ਇਹ ਪਾਊਡਰ ਦਾ ਕੀ ਫਾਰਮੂਲਾ, ਇਹ ਲਿਖ ਕੇ ਮੈਸੇਜ ਕਰੋ। ਗੋਲੀ ਦਾ ਲਿਖ ਕੇ ਫਾਰਮੂਲਾ ਮੈਸੇਜ ਕਰੋ ਵੀ ਨੀਲੀ ਗੋਲੀ ਦਾ ਫਾਰਮੂਲਾ ਭੇਜੋ, ਉਹਦਾ ਤੁਸੀਂ ਫਾਰਮੂਲਾ ਚਾਹੀਦਾ ਤੁਹਾਨੂੰ ਉਹ ਵੀ ਮਿਲੇਗਾ ਜੀ। ਇਹਦੇ ਵਿੱਚ ਇੱਕ ਚੁੰਡੀ ਪਾਣੀ ਹੈ ਜੀ ਸਿਰਫ।
ਜੀ।
ਇਹ ਆਹ ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ।
ਗੋਰਿਆਂ ਦੇ vaid ਮੁਤਾਬਕ ਕੁੱਟ ਕੇ ਇਹ ਪੁਦੀਨਾ ਖਾਓ ਤੇ ਪੇਟ ਦੇ ਰੋਗ ਭੁੱਲ ਜਾਓ। ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi ਤੇ ਮੇਰੇ ਨਾਲ ਨੇ ਹਮੇਸ਼ਾ ਦੀ ਤਰ੍ਹਾਂ ਗੋਰਿਆਂ ਦੇ vaid vaid ਹਰਸ਼ਵੀਰ ਜੀ, ਜਿਹੜਾ ਅੱਜ ਇਹ ਪੁਦੀਨੇ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸਾਂਝਾ ਕਰ ਰਹੇ ਨੇ। ਜਿਹੜਾ ਵੀ ਸ਼ਖਸ, ਜਿਹੜਾ ਵੀ ਬੰਦਾ ਇਹਨਾਂ ਮੁਤਾਬਕ ਕੁੱਟ ਕੇ ਪੁਦੀਨਾ ਖਾਣਾ ਸ਼ੁਰੂ ਕਰ ਦੇਗਾ, ਤਾਂ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ vaid ਜੀ ਦਾ ਕਹਿਣਾ ਹੈ ਕਿ ਉਹਨਾਂ ਦੇ ਜਿਹੜੇ ਪੇਟ ਦੇ ਰੋਗ ਹੈਗੇ ਨੇ ਉਹ ਖਤਮ ਹੋ ਜਾਣਗੇ। Vaid ਜੀ, ਬਹੁਤ ਬਹੁਤ ਸਵਾਗਤ ਇੱਕ ਵਾਰ ਫਿਰ ਤੁਹਾਡਾ haqeeqat TV Punjabi ਤੇ।
ਦੇਸਾਂ ਵਿਦੇਸਾਂ ਵਿੱਚ ਵਸਦੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ
ਡਾਕਟਰ ਸਾਹਿਬ, ਪਹਿਲਾਂ ਤਾਂ ਅਸੀਂ ਜਦੋਂ ਵੀ ਵੀਡੀਓ ਸ਼ੁਰੂ ਕਰਦੇ ਹਾਂ ਤਾਂ ਬਹੁਤ ਸਾਰੀਆਂ ਚੀਜ਼ਾਂ ਨੂੰ ਹਲਕੇ 'ਚ ਲੈ ਦਿੰਦੇ ਹਾਂ। ਪੁਦੀਨੇ ਬਾਬਤ ਲਗਭਗ ਸਾਰਿਆਂ ਨੂੰ ਪਤਾ ਹੈ, ਪਰ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਜਿਹੜਾ ਬੰਦਾ ਤੁਹਾਡੇ ਮੁਤਾਬਕ ਪੁਦੀਨਾ ਖਾਏਗਾ ਕੁੱਟ ਕੇ, ਉਹ ਪੇਟ ਦੇ ਰੋਗ ਭੁੱਲ ਜਾਏਗਾ।
ਜੀ। ਫਰੂਕੀ ਸਾਹਿਬ, ਪੇਟ ਦੇ ਰੋਗਾਂ ਦੀ ਤੁਸੀਂ ਗੱਲ ਕਰਦੇ ਪਏ ਹੋ, ਅੱਸੀ ਪਰਸੈਂਟ ਜਿਹੜੇ ਰੋਗ ਨੇ ਨਾ, ਉਹ ਸਾਡੇ ਪੇਟ ਤੋਂ ਸ਼ੁਰੂ ਹੁੰਦੇ ਨੇ।
ਅੱਸੀ ਪਰਸੈਂਟ।
ਅੱਸੀ ਪਰਸੈਂਟ ਰੋਗਾਂ ਤੋਂ ਅਸੀਂ ਬਚ ਸਕਦੇ ਹਾਂ ਜੇ ਇਹ ਨੁਸਖਾ ਫਾਰਮੂਲਾ ਚੰਗੀ ਤਰ੍ਹਾਂ ਦੇਖ ਕੇ, ਇਹਨੂੰ ਜਿੱਦਾਂ ਦੱਸਿਆ ਹੋਇਆ ਤਰੀਕਾ ਉਹਨੂੰ ਜੇ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਅਪਣਾਵਾਂਗੇ ਤੇ ਅੱਸੀ ਪਰਸੈਂਟ ਰੋਗ ਤੋਂ ਆਪਾਂ ਖਹਿੜਾ ਛੁਡਾਵਾਂਗੇ।
ਕੀ ਅੱਛਾ, ਕਿਹੜੇ ਕਿਹੜੇ ਰੋਗ ਹੈਗੇ ਨੇ ਜਿਹੜੇ ਤੁਹਾਡੇ ਮੁ- ਦੱਸੇ ਮੁਤਾਬਕ ਪੁਦੀਨਾ ਕੁੱਟ ਕੇ ਖਾਏਗਾ, ਕਿਹੜੇ ਕਿਹੜੇ ਮਤਲਬ ਹੋਣਗੇ?
ਸੁਣੀ ਜਾਓ, ਸੁਣੀ ਜਾਓ, ਮੈਂ ਮੋਟੇ ਮੋਟੇ ਦੱਸਦਾ ਵਾਂ, ਬਰੀਕੀ 'ਚ ਨਹੀਂ ਜਾਵਾਂਗਾ ਜ਼ਿਆਦਾ।
ਠੀਕ ਹੈ,
ਮੋਟੇ ਮੋਟੇ ਸਭ ਤੋਂ ਪਹਿਲਾਂ ਅੱਜ ਦੀ ਡੇਟ 'ਚ ਹਰ ਬੰਦਾ ਸਵੇਰੇ ਸੁੱਤੇ ਉੱਠਦੇ ਸਾਰ ਕਿਹੜਾ ਕੈਪਸੂਲ ਖਾਂਦਾ? ਗੈਸ ਦਾ। ਗੈਸ ਤੋਂ ਖਹਿੜਾ, ਐਸੀਡਿਟੀ ਤੋਂ ਖਹਿੜਾ, ਮੋਟਾਪੇ ਤੋਂ ਖਹਿੜਾ, ਬਲੋਟਿੰਗ ਤੋਂ ਖਹਿੜਾ। ਰੋਟੀ ਖਾਂਦੇ ਸਾਰ ਆਪਾਂ ਨੂੰ ਬਲੋਟਿੰਗ ਹੋ ਜਾਂਦੀ ਹੈ, ਪੇਟ ਫੁੱਲ ਜਾਂਦਾ। ਉਸ ਤੋਂ ਬਾਅਦ ਜਿਹੜਾ ਪੇਟ ਨਹੀਂ ਸਾਫ਼ ਹੁੰਦਾ, ਉਸ ਤੋਂ ਬਾਅਦ ਆਪਾਂ ਗੈਸ ਜਿਹੜੀ ਗੰਦੀ ਹਵਾ ਪਾਸ ਔਨ ਕਰਦੇ ਹਾਂ, ਜਦੋਂ ਇੱਕ ਕਾਜ਼ ਆਫ ਐਮਬੈਰਸਮੈਂਟ ਬਣ ਜਾਂਦਾ, ਤੁਹਾਡੇ ਇੱਕ ਹਾਸੇ ਦਾ ਕਾਰਨ ਬਣ ਜਾਂਦਾ। ਉਹਦੇ ਤੋਂ ਬਾਅਦ ਸਭ ਤੋਂ ਜਿਹੜੀ ਮੇਨ ਚੀਜ਼ ਜਿੱਥੇ ਤੋਂ ਅੱਜ ਅੱਜ ਕੱਲ੍ਹ ਹਰ ਬੰਦਾ ਪੀੜਿਤ ਹੈ, ਉਹ ਹੈਗੀ ਹੈ ਕਬਜ਼, ਮਲ ਤਿਆਗਣ 'ਚ ਦਿੱਕਤ।
ਠੀਕ ਹੈ, ਠੀਕ ਹੈ,
ਉਹ ਹਰ ਬੰਦਾ ਅੱਜ ਕੱਲ੍ਹ ਉਹਦੀ ਫੱਕੀ ਖਾਂਦਾ ਪਿਆ, ਗੋਲੀ ਖਾਂਦਾ ਪਿਆ। ਸੋ ਆਹ ਛੇ ਸੱਤ ਰੋਗ ਤੇ ਇੰਸਟੈਂਟਲੀ ਜਿਹੜੇ ਨਾ ਬਾਡੀ ਦੇ ਅੰਦਰੋਂ ਐਲੀਮੀਨੇਟ ਹੋ ਜਾਣਗੇ, ਚਲੇ ਜਾਣਗੇ। ਕਹਿਣਗੇ ਵੀ ਤੁਸੀਂ ਜਿਹੜੀ ਗੋਲੀ ਪਿਛਲੇ ਛੇ ਸੱਤ ਸਾਲਾਂ ਤੋਂ, ਦਸ ਸਾਲਾਂ ਤੋਂ ਖਾ ਰਹੇ ਹੋ, ਸਭ ਤੋਂ ਜ਼ਿਆਦਾ ਖੁਸ਼ੀ ਬੰਦੇ ਨੂੰ ਉਦੋਂ ਹੁੰਦੀ ਹੈ ਵੀ ਜਦੋਂ ਕੋਈ ਆਪਾਂ ਅੰਗਰੇਜ਼ੀ ਦਵਾਈ ਖਾਂਦੇ ਹੁੰਦੇ ਹਾਂ ਅਤੇ ਉਹਦੇ ਤੋਂ ਖਹਿੜਾ ਛੁੱਟ ਜਾਂਦਾ, ਅਤੇ ਉਹ ਜਿਹੜੀ ਗੋਲੀ ਤੁਸੀਂ ਛੇ ਸੱਤ ਸਾਲਾਂ ਦੀ ਖਾਂਦੇ ਪਏ ਹੋ, ਉਹਦੇ ਤੋਂ ਤੁਹਾਡਾ ਇੰਸਟੈਂਟਲੀ ਖਹਿੜਾ ਛੁੱਟ ਸਕਦਾ।
ਕੀ ਬਾਤ ਹੈ, ਕੀ ਬਾਤ ਹੈ। ਅੱਛਾ, ਤੇ ਡਾਕਟਰ ਸਾਹਿਬ ਫਿਰ ਇਹ ਇਹਦੇ ਨੁਸਖੇ ਦਾ ਇਸਤੇਮਾਲ ਕਰਨਾ ਕਿਵੇਂ ਹੈ ਜੀ, ਕਿਹੜੇ ਵੇਲੇ ਕਰਨਾ ਹੈ ਤੇ ਕਿਹੜੇ ਲੋਕ ਇਹਦਾ ਇਸਤੇਮਾਲ ਕਰਕੇ ਹੁਣ ਤੱਕ ਤੁਸੀਂ ਦੱਸ ਰਹੇ ਸੀ ਕਿ ਬਹੁਤ ਲੋਕਾਂ ਦਾ ਅਸੀਂ ਉਹ ਦਾਣੇਦਾਰ ਜਿਹੜਾ ਕੈਪਸੂਲ ਹੁੰਦਾ ਸਵੇਰੇ ਸਵੇਰੇ ਉੱਠ ਕੇ ਖਾਂਦੇ ਨੇ ਲੋਕ, ਉਹ ਛਡਾਤਾ।
ਦੇਖੋ ਜੀ, ਇਹ ਹਰ ਇੱਕ ਬੰਦਾ ਉਹ ਯੂਜ਼ ਕਰ ਸਕਦਾ, ਚਾਹੇ ਉਹ ਟੀਨੇਜਰ ਹੈ, ਚਾਹੇ ਉਹ ਚਾਲੀ ਸਾਲਾਂ ਦਾ, ਚਾਹੇ ਉਹ ਪੰਜਾਹ ਸਾਲਾਂ ਦਾ। ਜਿਹੜਾ ਬਾਜ਼ਾਰ ਦਾ ਖਾਣਾ ਖਾਂਦਾ, ਜਿਹੜਾ ਪੀਜ਼ੇ ਬਰਗਰ ਖਾਂਦਾ, ਉਹਨੂੰ ਇਹ ਨੁਸਖਾ ਜ਼ਰੂਰ ਵਰਤਣਾ ਚਾਹੀਦਾ, ਕਿਉਂਕਿ ਉਹਦੇ ਵਿੱਚ ਇੱਦਾਂ ਦੀਆਂ ਚੀਜ਼ਾਂ ਪਾਈਆਂ ਹੁੰਦੀਆਂ ਉਹਨਾਂ ਨੇ ਉਹਦਾ ਟੇਸਟ ਇਨਹੈਂਸ ਕਰਨ ਲਈ, ਟੇਸਟ ਵਧਾਉਣ ਲਈ, ਜਿਹੜੀਆਂ ਅੰਦਰ ਜਾ ਕੇ ਗਲਦੀਆਂ ਨਹੀਂ।
ਠੀਕ ਹੈ,
ਜਿਹੜੀਆਂ ਚੀਜ਼ਾਂ ਅੰਦਰ ਜਾ ਕੇ ਗਲਦੀਆਂ ਨਹੀਂ, ਉਹਨਾਂ ਨੂੰ ਬਾਡੀ ਦੇ ਵਿੱਚੋਂ ਬਾਹਰ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਬਿਮਾਰ ਪੈਂਦੇ ਹਾਂ, ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਡਾਕਟਰ ਕੋਲ ਜਾਣਾ ਪੈਂਦਾ, ਉਹਨਾਂ ਚੀਜ਼ਾਂ ਕਰਕੇ ਹੀ ਆਪਾਂ ਨੂੰ ਕਬਜ਼ ਦੀ ਪ੍ਰੋਬਲਮ ਆਉਂਦੀ ਹੈ, ਉਹਨਾਂ ਚੀਜ਼ਾਂ ਕਰਕੇ ਹੀ ਸਾਡਾ ਪੇਟ ਨਹੀਂ ਸਾਫ਼ ਹੁੰਦਾ।
ਠੀਕ ਹੈ, ਓਕੇ ਓਕੇ,
ਅਤੇ ਜਦੋਂ ਪੇਟ ਨਹੀਂ ਸਾਫ਼ ਹੁੰਦਾ ਤਾਂ ਫਿਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਆਉਂਦੀਆਂ ਅੰਦਰੋਂ, ਠੀਕ ਹੈ ਨਾ, ਕਿਉਂਕਿ ਉਹ ਸਾਡਾ ਮੈਟਾਬੋਲਿਜ਼ਮ ਵੀਕ ਹੋ ਜਾਂਦਾ, ਉਹਦੇ ਕਰਕੇ ਹੀ ਆਪਾਂ ਨੂੰ ਮੋਟਾਪਾ ਆਉਂਦਾ, ਉਹਦੇ ਕਰਕੇ ਹੀ ਆਪਾਂ ਨੂੰ ਬਵਾਸੀਰ ਵਰਗੀ ਪ੍ਰੋਬਲਮ ਹੁੰਦੀ ਹੈ।
ਜੀ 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 ਜੀ।
ਹਾਂਜੀ,
ਅੱਛਾ ਡਾਕਟਰ ਸਾਹਿਬ, ਫਿਰ ਇਹ ਨੁਸਖਾ ਫਾਰਮੂਲਾ ਹੁਣ ਸਾਨੂੰ ਦੱਸ ਦਿਓ ਵੀ ਕਿਸ ਵੇਲੇ ਇਸਤੇਮਾਲ ਕਰਨਾ ਔਰ ਬਣਨਾ ਕਿਵੇਂ।
ਬਹੁਤ ਆਸਾਨ ਹੈ ਫਰੂਕੀ ਸਾਹਿਬ ਇਹਦਾ ਨੁਸਖਾ ਫਾਰਮੂਲਾ ਬਣਾਉਣਾ।
ਠੀਕ ਹੈ,
ਆਹ ਦੇਖੋ, ਆਪਾਂ ਇੰਨੇ ਕੁ ਪੱਟੇ ਪਤਲੇ ਪੱਤੇ ਲਏ, ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਕੁੱਟ ਲੈਣਾ। ਕੁੱਟ ਕੇ ਅਤੇ ਆਪਾਂ ਇਹਦੇ ਵਿੱਚੋਂ ਇਹਦਾ ਜਿਹੜਾ ਰਸ ਹੈ ਨਾ, ਉਹ ਕੱਢ ਲੈਣਾ।
ਠੀਕ ਹੈ, ਠੀਕ ਹੈ
ਆਹ ਦੇਖੋ ਜੀ,
ਜੀ।
ਬੜਾ ਆਸਾਨ ਹੈ ਇਹਦਾ ਰਸ ਕੱਢਣਾ।
ਇਹ ਕੁੱਟ ਕੇ ਮਤਲਬ ਇਸ ਸ਼ੇਪ ਦੇ ਹੋ ਗਏ ਨੇ ਜੀ, ਦੇਖੋ ਇਸ ਸ਼ੇਪ ਦੇ ਤੁਹਾਡੇ ਕੋਲ ਕੁੱਟ ਕੇ ਆ ਜਾਣਗੇ।
ਹਾਂਜੀ ਹਾਂਜੀ, ਆਹ ਦੇਖੋ ਜੀ ਫਰੂਕੀ ਸਾਹਿਬ, ਆਪਾਂ ਕੁੱਟ ਕੇ ਅਤੇ ਇਹਦੇ ਵਿੱਚੋਂ ਇਹਦਾ ਰਸ ਕੱਢਣਾ।
ਅੱਛਾ ਜੀ ਜੀ, ਇਹ ਇਹ
ਅਤੇ ਆਹ ਦੇਖੋ ਜੀ, ਰਸ ਕੱਢਣ ਲਈ ਆਪਾਂ ਸ਼ੁਰੂ ਕਰ ਰਹੇ ਹਾਂ। ਕੱਪੜੇ ਦੇ ਵਿੱਚ ਪਾ ਕੇ, ਕੱਪੜੇ 'ਚ ਛਾਣ ਕੇ ਫਿਰ ਇਹਦੇ ਨਾ ਫਰੂਕੀ ਸਾਹਿਬ ਜਿਹੜੇ ਗੁਣ ਨੇ ਨਾ, ਗੁਣ ਨਹੀਂ ਘਟਣਗੇ।
ਅੱਛਾ, ਕੱਪੜੇ 'ਚ ਛਾਨਣਾ ਜੀ। ਠੀਕ ਹੈ,
ਜਦੋਂ ਇਹਦੇ ਗੁਣ ਨਹੀਂ ਘਟਣਗੇ, it means ਇਹ ਵਧੀਆ ਹੋ ਜਾਏਗਾ।
ਠੀਕ ਹੈ,
ਆਹ ਦੇਖੋ ਜੀ, ਤਕਰੀਬਨ ਆਪਾਂ ਨੂੰ ਆਹ ਦੇਖੋ, ਆਹ ਇੱਕ ਚਮਚ ਆ ਗਿਆ ਜੀ ਰਸ ਆਪਣੇ ਕੋਲ।
ਠੀਕ ਹੈ ਜੀ।
ਇਹ ਇੱਕ ਆਹ ਹੋ ਗਿਆ ਜੀ ਦੋ,
ਠੀਕ ਹੈ ਜੀ। ਦੋ ਚਮਚੇ ਪਾ ਲਏ ਜੀ ਅਸੀਂ ਪੁਦੀਨੇ ਦੇ ਰਸ ਦੇ।
ਆਹ ਦੋ ਦੋ ਚਮਚ ਪੁਦੀਨੇ ਦਾ ਰਸ ਹੋ ਗਿਆ ਜੀ।
ਠੀਕ ਹੈ,
ਤੇ ਆਪਾਂ ਇਹਦੇ ਵਿੱਚ ਪਾਣਾ ਇੱਕ ਚਮਚ ਨਿੰਬੂ ਦਾ ਰਸ।
ਲਿਓ ਜੀ। ਜੀ ਜੀ। ਸੋ ਤੁਸੀਂ ਦੇਖੋ, ਡਾਕਟਰ ਸਾਹਿਬ ਨੇ ਇਹਦੇ ਵਿੱਚ ਦੋ ਚਮਚੇ ਪੁਦੀਨੇ ਦਾ ਰਸ ਇਸਤੇਮਾਲ ਕੀਤਾ ਹੈਗਾ ਔਰ ਇੱਕ ਚਮਚਾ ਅਸੀਂ ਨਿੰਬੂ ਦੇ ਰਸ ਦਾ ਇਹਦੇ ਵਿੱਚ ਇਸਤੇਮਾਲ ਕਰਨਾ ਹੈ। ਔਰ ਇਸਤੇਮਾਲ ਕਰਨ ਤੋਂ ਬਾਅਦ ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜ਼ਿੰਦਗੀ ਤੁਹਾਡੀ ਸਵਰ ਸਕਦੀ ਜੀ। ਇੱਕ ਚਮਚਾ ਅਸੀਂ ਇਹਦਾ ਪਾ ਲਿਆ ਜੀ, ਨਿੰਬੂ ਦਾ ਰਸ ਪਾ ਲਿਆ।
ਨਿੰਬੂ ਦਾ ਰਸ ਪਾ ਲਿਆ। ਹੁਣ ਇਹਦੇ ਵਿੱਚ ਆਪਾਂ ਪਾਵਾਂਗੇ ਪਾਣੀ।
ਠੀਕ ਹੈ,
ਪਾਣੀ ਆਪਾਂ ਨਾ ਗਰਮ ਲੈਣਾ ਨਾ ਠੰਡਾ ਲੈਣਾ, ਤਾਜ਼ਾ ਪਾਣੀ ਲੈਣਾ।
ਠੀਕ ਹੈ,
ਦੇਖੋ ਜੀ, ਇਹ ਨੁਸਖਾ ਫਾਰਮੂਲਾ ਆਲਮੋਸਟ ਬਣ ਕੇ ਤਿਆਰ ਹੋ ਗਿਆ। ਹੁਣ ਇਹਦੇ ਵਿੱਚ ਨੁਸਖੇ ਦੀ ਸ਼ਾਨ ਤੇ ਨੁਸਖੇ ਦੀ ਜਾਨ ਪਾਉਣ ਜਾ ਰਹੇ ਹਾਂ। ਇਹਨੂੰ ਆਪਾਂ ਕਹਿੰਦੇ ਹਾਂ ਕਾਲਾ ਨੂਣ ਜਾਂ ਪਾਕਿਸਤਾਨੀ ਲੂਣ ਕਹਿ ਦਈਦਾ ਜਾਂ ਸੈਂਧਾ ਨਮਕ ਹਿੰਦੀ 'ਚ ਕਹਿ ਦਈਦਾ।
ਠੀਕ ਹੈ, ਠੀਕ ਹੈ
ਇਹਦੇ ਵਿੱਚ ਇੱਕ ਚੁੰਡੀ ਪਾਣੀ ਹੈ ਜੀ ਸਿਰਫ।
ਜੀ।
ਇਹ ਆਹ ਦੇਖੋ ਜੀ, ਆਹ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ। ਇਹ ਤੁਹਾਡਾ ਡਾਈਜੈਸ਼ਨ ਪ੍ਰੋਸੈਸ ਜਿਹੜਾ ਏ ਉਹਨੂੰ ਬਿਲਕੁਲ ਵਧੀਆ ਕਰ ਦੇਗਾ। ਤੁਹਾਡਾ ਖਾਣ ਪੀਣ ਵਾਲਾ ਸਿਸਟਮ ਬਹੁਤ ਵਧੀਆ ਹੋ ਜਾਏਗਾ। ਖਾਂਦੇ ਪੀਂਦੇ ਸਾਰ ਹੀ ਸਾਡੀ ਜਿਹੜੀ ਬਾਡੀ ਦੇ ਵਿੱਚ ਐਨਰਜੀ ਆਏਗੀ, ਤਾਕਤ ਆਏਗੀ ਸਰੀਰ ਦੇ ਵਿੱਚ। ਨਾ ਤੁਹਾਨੂੰ ਗੈਸ ਹੋਏਗੀ, ਨਾ ਤੁਹਾਨੂੰ ਬਲੋਟਿੰਗ ਹੋਏਗੀ, ਨਾ ਤੁਹਾਨੂੰ ਅਫਾਰਾ ਹੋਏਗਾ। ਤੁਹਾਡਾ ਪੇਟ ਵੀ ਇੰਸਟੈਂਟਲੀ ਸਾਫ਼ ਹੋਏਗਾ। ਜੇ ਤੁਹਾਡਾ ਇੱਦਾਂ ਦੀ ਦਿੱਕਤ ਪਰੇਸ਼ਾਨੀ ਬਹੁਤ ਘੱਟ ਆ ਰਹੀ ਹੈ ਤੇ ਤੁਸੀਂ ਹਫ਼ਤੇ ਦੇ ਵਿੱਚ ਇੱਕ ਦਿਨ ਵੀ ਇਹਨੂੰ ਇਸਤੇਮਾਲ ਕਰ ਸਕਦੇ ਹੋ। ਜੇ ਦਿੱਕਤ ਪਰੇਸ਼ਾਨੀ ਜ਼ਿਆਦਾ ਹੈਗੀ ਹੈ ਫਿਰ ਇੱਕ ਦਿਨ ਛੱਡ ਕੇ ਵੀ ਇਸਤੇਮਾਲ ਕਰ ਸਕਦੇ ਹੋ।
ਠੀਕ ਹੈ, ਠੀਕ ਹੈ,
ਰੋਜ਼ ਨਹੀਂ ਕਰਨਾ ਆਪਾਂ ਇਹਨੂੰ, ਰੋਜ਼ ਜ਼ਿਆਦਾ ਕਰਾਂਗੇ ਫਿਰ ਸਾਨੂੰ ਨਾ ਬਾਰ-ਬਾਰ ਟੋਇਲਟ ਜਾਣਾ ਪਏਗਾ।
ਠੀਕ ਹੈ।
ਸੋ ਜਿਹੜੇ ਵੀ ਦੇਖਣ ਵਾਲੇ ਨੇ ਜਾਂ ਜਿਹੜੇ ਵੀ ਨੁਸਖਾ ਇਸਤੇਮਾਲ ਕਰਨ ਵਾਲੇ ਨੇ, ਉਹਨਾਂ ਨੂੰ ਮੇਰੇ ਵੱਲੋਂ ਇਹ ਸੁਝਾਅ ਏ ਕਿ ਨੁਸਖਾ ਫਾਰਮੂਲਾ ਦਿਨ ਦੇ ਵਿੱਚ ਸਿਰਫ ਇੱਕ ਵਾਰੀ ਇਸਤੇਮਾਲ ਕਰੋ ਤੇ ਇਹਨੂੰ ਆਪਾਂ ਇੱਕ ਦਿਨ ਛੱਡ ਕੇ ਇਸਤੇਮਾਲ ਕਰੀਏ ਜੇ ਪ੍ਰੋਬਲਮ ਜ਼ਿਆਦਾ ਹੈਗੀ ਹੈ। ਜੇ ਪ੍ਰੋਬਲਮ ਘੱਟ ਹੈਗੀ ਹੈ ਤੇ ਫਿਰ ਆਪਾਂ ਦਸ ਦਿਨਾਂ ਬਾਅਦ ਜਾਂ ਪੰਦਰਾਂ ਦਿਨਾਂ ਬਾਅਦ ਵੀ ਇਹਨੂੰ ਯੂਜ਼ ਕਰ ਸਕਦੇ ਹਾਂ।
ਇਸਤੇਮਾਲ ਕਿਸ ਵੇਲੇ ਕਰਨਾ ਹੁਣ ਸਾਨੂੰ ਇਹ ਦੱਸ ਦਿਓ।
ਸਭ ਤੋਂ ਵਧੀਆ ਇਹਦਾ ਟਾਈਮ ਜਿਹੜਾ ਇਸਤੇਮਾਲ ਕਰਨ ਦਾ ਉਹ ਸਵੇਰੇ ਸੁੱਤੇ ਉੱਠਦਿਆਂ ਸਾਰ, ਜਦੋਂ ਤੁਸੀਂ ਹਜੇ ਟੋਇਲਟ ਨਹੀਂ ਜਾਂਦੇ ਉਹਦੇ ਤੋਂ ਪਹਿਲਾਂ ਯੂਜ਼ ਕਰੋ, ਫਿਰ ਤੁਹਾਡਾ ਜਿਹੜਾ ਟੋਇਲਟ ਵਾਲਾ ਪ੍ਰੋਗਰਾਮ ਹੈ ਬਿਲਕੁਲ ਠੀਕ ਹੋ ਜਾਏਗਾ ਜੀ।
ਠੀਕ ਹੈ। ਅੱਛਾ ਡਾਕਟਰ ਸਾਹਿਬ, ਬਹੁਤ ਵਾਰ ਹੁੰਦਾ ਜੀ ਜਿਨ੍ਹਾਂ ਕੋਲ ਇਸ ਤਰ੍ਹਾਂ ਦਾ ਨੁਸਖੇ ਫਾਰਮੂਲੇ ਬਣਾਉਣ ਦਾ ਟਾਈਮ ਨਹੀਂ, ਹਰ ਵੇਲੇ ਕਿਸੇ ਨਾ ਕਿਸੇ ਕੰਮ 'ਚ ਇੰਨੇ ਜ਼ਿਆਦਾ ਮਸਰੂਫ ਨੇ ਕਿ ਆਪਣੀ ਸਿਹਤ ਦਾ ਵੀ ਖਿਆਲ ਨਹੀਂ ਰੱਖ ਸਕੇ, ਫਿਰ ਉਹਨਾਂ ਦੀ ਸਿਹਤ ਦਾ ਖਿਆਲ ਰੱਖਣ ਵਾਸਤੇ ਕੋਈ ਨੁਸਖਾ ਫਾਰਮੂਲਾ ਜਿਹੜਾ ਫਟਾਫਟ ਮਤਲਬ ਜਾਂਦੇ ਜਾਂਦੇ ਤੁਰਦੇ ਤੁਰਦੇ ਬੰਦਾ ਲੈ ਲਵੇ ਜਾਂ ਖਾ ਲਵੇ, ਕੋਈ ਹੋਰ ਨੁਸਖਾ ਹੋ ਸਕਦਾ?
ਦੇਖੋ ਜੀ, ਆਹ ਇੰਸਟੈਂਟ ਹੈ ਜੀ, ਇਹ ਆਪਾਂ ਗੋਲੀ ਆਪ ਬਣਾਉਂਦੇ ਹਾਂ ਜੀ। ਇਹ ਕੁਦਰਤੀ ਗੋਲੀ ਹੈ ਜੀ, ਇਹਦਾ ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਠੀਕ ਹੈ,
ਬਹੁਤ ਸ਼ਾਨਦਾਰ ਅਸਰ ਕਰਦੀ ਹੈ। ਇਹ ਥੋੜ੍ਹਾ ਬਹੁਤਾ weight loss ਦਾ ਵੀ ਕੰਮ ਕਰਦੀ ਹੈ।
ਠੀਕ ਹੈ,
ਜਿਹੜੀ ਚਰਬੀ ਜਮ੍ਹਾਂ ਹੋ ਗਈ ਉਹ ਵੀ ਘਟਾਉਣੀ ਹੈ, ਪਲੱਸ ਇਹਦੇ ਨਾਲ ਤੁਹਾਡਾ ਪੇਟ ਵੀ ਸਾਫ਼ ਹੋਏਗਾ, ਤੁਹਾਨੂੰ ਗੈਸ ਤੋਂ ਵੀ ਮਦਦ ਮਿਲੇਗੀ, ਐਸਿਡ ਤੋਂ ਵੀ ਮਦਦ ਮਿਲੇਗੀ, ਅਫਾਰੇ ਤੋਂ ਵੀ ਮਦਦ ਮਿਲੇਗੀ।
ਠੀਕ ਹੈ,
ਜਿਹੜੇ ਵੀਰ ਭਰਾ ਸਾਡੇ ਕਹਿੰਦੇ ਵੀ ਸਾਨੂੰ ਗੋਲੀ ਖਾਣੀ ਔਖੀ ਲੱਗਦੀ ਹੈ, ਉਹ ਪਾਊਡਰ ਦਾ ਇਸਤੇਮਾਲ ਕਰਨ। ਪਾਊਡਰ ਦਾ ਇਸਤੇਮਾਲ ਕਰਨਾ ਕਿੱਦਾਂ? ਜਦੋਂ ਵੀ ਤੁਸੀਂ ਰੋਟੀ ਖਾਣੀ ਹੈ, ਰੋਟੀ ਖਾਣ ਤੋਂ ਪੰਦਰਾਂ ਵੀਹ ਮਿੰਟ ਬਾਅਦ ਇੱਕ ਚਮਚਾ ਲੈ ਲਓ। ਇਹਦੇ ਵਿੱਚ ਭਰਪੂਰ ਫਾਈਬਰ ਮਿਲੇਗਾ ਤੁਹਾਨੂੰ।
ਫਾਈਬਰ ਨਾਲ ਤੁਹਾਡਾ ਪੇਟ ਵੀ ਸਾਫ਼ ਹੋਏਗਾ, ਤੁਹਾਨੂੰ ਗੈਸ ਵੀ ਨਹੀਂ ਹੋਏਗੀ, ਬਲੋਟਿੰਗ ਵੀ ਨਹੀਂ ਹੋਏਗੀ, ਐਸਿਡ ਵੀ ਨਹੀਂ ਬਣੇਗਾ। ਸੋ ਸਾਡੇ ਕੋਲ ਦੋਨੋਂ ਆਪਸ਼ਨ ਹੈਗੀਆਂ। ਜਿਹੜੇ ਪਾਊਡਰ ਵਾਲੇ ਪੇਸ਼ੈਂਟ ਨੇ ਉਹਨਾਂ ਨੂੰ ਆਪਾਂ ਪਾਊਡਰ ਦੇਈਦਾ, ਜਿਨ੍ਹਾਂ ਨੂੰ ਗੋਲੀ ਨਾਲ ਗੱਲ ਬਣੇਗੀ ਉਹਨਾਂ ਨੂੰ ਗੋਲੀ ਦੇਈਦੀ ਹੈ। ਦੋਨਾਂ ਚੀਜ਼ਾਂ ਦਾ ਕੰਬੀਨੇਸ਼ਨ ਵੀ ਕਈ ਪੇਸ਼ੈਂਟਾਂ ਨੂੰ ਦੇਣਾ ਪੈਂਦਾ।
ਜੀ ਜੀ। ਅੱਛਾ, ਤੇ ਡਾਕਟਰ ਸਾਹਿਬ ਫਿਰ ਜੇਕਰ ਤੁਹਾਨੂੰ ਮਿਲਣਾ ਹੋਵੇ, ਕਿਸੇ ਨੂੰ ਬਹੁਤ ਜ਼ਿਆਦਾ ਕ੍ਰੋਨਿਕਲ ਪ੍ਰੋਬਲਮਸ ਹੈਗੀਆਂ ਨੇ, ਕਿਸੇ ਨੂੰ ਦਸ ਸਾਲ ਵੀਹ ਸਾਲ ਤੋਂ ਦਾਣੇਦਾਰ ਕੈਪਸੂਲ ਹੈ ਕੋਈ ਖਾ ਰਿਹਾ ਹੈ, ਇਹ ਤੁਸੀਂ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਸੁਮੇਲ ਹੈਗਾ ਇਹ ਨੁਸਖਾ ਫਾਰਮੂਲਾ, ਤੇ ਇਹ ਇਹ ਇਹਦਾ ਨੁਸਖਾ ਫਾਰਮੂਲਾ ਦੱਸ ਦਿਓਗੇ ਫਿਰ ਇਹ ਕੀ ਹੈ?
ਹਾਂਜੀ ਬਿਲਕੁਲ ਜੀ, ਹੰਡਰਡ ਪਰਸੈਂਟ ਦੱਸਾਂਗੇ, ਕਿਉਂ ਨਹੀਂ ਦੱਸਾਂਗੇ। ਅਸੀਂ ਕੋਈ ਵੀ ਦਵਾਈ ਦਿੰਦੇ ਹਾਂ ਜਾਂ ਕੋਈ ਵੀ ਦਵਾਈ ਤੁਹਾਨੂੰ ਇੱਥੇ ਵੀਡੀਓ 'ਚ ਦਿਖਾਉਂਦੇ ਹਾਂ, ਅਸੀਂ ਉਹਦਾ ਨੁਸਖਾ ਫਾਰਮੂਲਾ ਹੰਡਰਡ ਪਰਸੈਂਟ ਸ਼ੇਅਰ ਕਰਨ ਲਈ ਤਿਆਰ ਹਾਂ, ਕਿਉਂਕਿ ਸਾਨੂੰ ਇਹ ਹੁੰਦਾ ਵੀ ਜਿਹਨੇ ਵੀ ਦਵਾਈ ਲੈਣੀ ਹੈ ਉਹਨੂੰ ਇੰਨਾ ਤਾਂ ਪਤਾ ਹੋਏ ਵੀ ਮੇਰੀ ਬਾਡੀ ਦੇ ਅੰਦਰ ਕੀ ਜਾ ਰਿਹਾ। ਹਰ ਬੰਦਾ ਇੱਕ ਅੱਜ ਕੱਲ੍ਹ ਇਹ ਕਹਿੰਦਾ ਵੀ ਮੈਂ ਕ੍ਰੋਸ ਚੈੱਕ ਕਰਾਂਗਾ। ਕ੍ਰੋਸ ਚੈੱਕ ਕਰਨ ਲਈ ਅਸੀਂ ਮੋਸਟ welcome. ਤੁਸੀਂ ਇਹ ਨੁਸਖੇ ਫਾਰਮੂਲੇ ਦਾ ਪਾਊਡਰ ਦਾ ਪਾਊਡਰ ਦਾ ਫਾਰਮੂਲਾ ਲਿਖ ਕੇ ਮੈਸੇਜ ਕਰੋ ਵੀ ਇਹ ਪਾਊਡਰ ਦਾ ਕੀ ਫਾਰਮੂਲਾ, ਇਹ ਲਿਖ ਕੇ ਮੈਸੇਜ ਕਰੋ। ਗੋਲੀ ਦਾ ਲਿਖ ਕੇ ਫਾਰਮੂਲਾ ਮੈਸੇਜ ਕਰੋ ਵੀ ਨੀਲੀ ਗੋਲੀ ਦਾ ਫਾਰਮੂਲਾ ਭੇਜੋ। ਨੀਲੀ ਗੋਲੀ ਜਿਹੜੀ ਕਬਜ਼ ਵਾਲੀ ਹੈ, ਕਬਜ਼ ਤੋੜ ਕਬਜ਼ ਤੋੜੂ ਗੋਲੀ ਸਾਡੀ, ਉਹਦਾ ਤੁਸੀਂ ਫਾਰਮੂਲਾ ਚਾਹੀਦਾ ਤੁਹਾਨੂੰ ਉਹ ਵੀ ਮਿਲੇਗਾ ਜੀ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ। ਫਿਰ ਮਿਲੇਗਾ ਕਿਵੇਂ, ਮਤਲਬ ਜੇਕਰ ਕਿਸੇ ਨੇ ਵਨ ਟੂ ਵਨ ਤੁਹਾਡੇ ਨਾਲ ਆਪਣੀ ਪ੍ਰੋਬਲਮ ਸ਼ੇਅਰ ਕਰਨੀ ਹੈ?
One to one problem share ਕਰਨ ਲਈ ਤੁਸੀਂ ਬੜੇ ਆਸਾਨੀ ਨਾਲ ਮੈਨੂੰ jalandhar ਬੱਸ ਸਟੈਂਡ ਦੇ ਕੋਲ ਮਿਲ ਸਕਦੇ ਹੋ। ਹਫਤੇ ਦੇ ਵਿੱਚ ਸੱਤ ਦੇ ਸੱਤ ਦਿਨ ਮੈਂ ਅਵੇਲੇਬਲ ਹਾਂ ਤੁਹਾਡੇ ਲਈ, ਦੁਪਹਿਰੀ ਇੱਕ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ। ਜਦੋਂ ਵੀ ਕਿਸੇ ਨੇ ਆਉਣਾ ਆਪਣੀ ਅਪੁਆਇੰਟਮੈਂਟ ਬਣਾ ਕੇ ਜ਼ਰੂਰ ਆਇਓ। ਬਾਕੀ ਨੁਸਖੇ ਮੁਤੱਲਕ ਤੁਹਾਡਾ ਕੋਈ ਵੀ ਕੁਐਸਚਨ ਹੈਗਾ, ਥੱਲੇ ਕਮੈਂਟਾਂ ਦੇ ਵਿੱਚ ਆਪਣਾ ਕੁਐਸਚਨ ਮੈਂਸ਼ਨ ਕਰੋ, ਤੁਹਾਡੇ ਕੁਐਸਚਨ ਦਾ ਆਨਸਰ ਵੀ ਦਿੱਤਾ ਜਾਏਗਾ। ਬਾਕੀ ਇੱਕ ਹੋਰ ਚੀਜ਼ ਹੈਗੀ ਹੈ, ਜਿਨ੍ਹਾਂ ਨੂੰ ਵੀ ਗੈਸ, ਐਸਿਡਿਟੀ, ਕੌਂਸਟੀਪੇਸ਼ਨ ਦੀ ਪ੍ਰੋਬਲਮ ਰਹਿੰਦੀ ਹੈ, ਉਹਨਾਂ ਲਈ ਸਪੈਸ਼ਲ ਇੱਕ ਡਾਈਟ ਚਾਰਟ ਹੁੰਦਾ, ਉਹ ਅਸੀਂ ਫ੍ਰੀ ਆਫ ਕੋਸਟ ਪ੍ਰੋਵਾਈਡ ਕਰਦੇ ਹਾਂ।
ਜੀ ਜੀ
ਉਹ ਕਿਸੇ ਨੂੰ ਵੀ ਉਹ ਡਾਈਟ ਚਾਰਟ ਚਾਹੀਦਾ, ਉਹਦੇ ਥੱਲੇ ਡਾਈਟ ਚਾਰਟ ਲਿਖ ਕੇ ਮੈਸੇਜ ਕਰੋ। ਵੀਡੀਓ ਦੇ ਥੱਲੇ ਤੁਹਾਨੂੰ ਪੂਰਾ ਡਾਈਟ ਚਾਰਟ ਹਿੰਦੀ, ਪੰਜਾਬੀ, ਇੰਗਲਿਸ਼ ਦੇ ਵਿੱਚ ਜਿਹੜਾ ਵੀ ਤੁਹਾਨੂੰ ਚਾਹੀਦਾ ਲਿਖ ਕੇ ਮੈਂਸ਼ਨ ਕਰੋ, ਤੁਹਾਨੂੰ ਤਿੰਨੇ ਮਿਲ ਜਾਣਗੇ ਜੀ।
ਜੀ ਜੀ। ਚਲੋ ਡਾਕਟਰ ਸਾਹਿਬ, ਟੇਸਟ ਕਿੱਦਾਂ ਦਾ ਹੈ ਜੀ?
ਟੇਸਟ ਬਹੁਤ ਸ਼ਾਨਦਾਰ ਹੈ ਜੀ, ਮੈਂ ਤੁਹਾਨੂੰ ਪੀ ਕੇ ਦਿਖਾ ਦਿੰਦਾ ਵਾਂ। ਬਹੁਤ ਆਲਾ ਟੇਸਟ ਹੈ, ਜੇ ਤੁਸੀਂ ਵੀ ਪੀਓਗੇ ਤੁਹਾਨੂੰ ਵੀ ਮਜ਼ਾ ਆਏਗਾ। ਅਸੀਂ ਕੋਈ ਵੀ ਨੁਸਖਾ ਫਾਰਮੂਲਾ ਜਦੋਂ ਦਿੰਦੇ ਹਾਂ, ਇਹ ਗੱਲ ਨੂੰ ਵਿਚਾਰ ਕੇ ਦਿੰਦੇ ਹਾਂ ਵੀ ਜਿਹੜਾ ਪੇਸ਼ੈਂਟ ਹੈ ਉਹਨੂੰ ਯੂਜ਼ ਕਰਨ ਲੱਗਿਆ ਉਹਦੀ ਦਿੱਕਤ ਪਰੇਸ਼ਾਨੀ ਨਾ ਲੱਗੇ।
ਜੀ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ ਸਾਰੀ ਗੱਲਬਾਤ ਲਈ। ਸੋ ਡਾਕਟਰ ਸਾਹਿਬ ਨੇ ਅੱਜ ਪੁਦੀਨੇ ਵਾਲਾ, ਨਿੰਬੂ ਵਾਲਾ ਤੇ ਕਾਲੇ ਨਮਕ ਵਾਲਾ ਨੁਸਖਾ ਫਾਰਮੂਲਾ ਤੁਹਾਡੇ ਨਾਲ ਸ਼ੇਅਰ ਕੀਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਘੱਟ ਪ੍ਰੋਬਲਮ ਹੈਗੀ ਹੈ ਬਲੂਟਿੰਗ ਦੀ, ਕਦੇ ਕਦੇ ਪ੍ਰੋਬਲਮ ਹੁੰਦੀ ਹੈ, ਵਿਆਹ ਸ਼ਾਦੀ ਤੋਂ ਬਾਅਦ ਅਸੀਂ ਆਉਣੇ ਜਾਂਦੇ ਹਾਂ ਕਿਸੇ ਪਾਸੇ ਜਾਂ ਫਿਰ ਸਫ਼ਰ ਦੇ ਵਿੱਚ ਹੁੰਦੇ ਹਾਂ, ਤਾਂ ਇਹ ਨੁਸਖਾ ਫਾਰਮੂਲਾ ਅਸੀਂ ਆਪਣੇ ਨਾਲ ਕੈਰੀ ਕਰ ਸਕਦੇ ਹਾਂ। ਜਿੱਥੇ ਲੱਗੇ ਕਿ ਕੋਈ ਪ੍ਰੋਬਲਮ, ਕੋਈ ਦਿੱਕਤ ਪਰੇਸ਼ਾਨੀ ਬਲੂਟਿੰਗ ਵਾਲੀ ਹੋਏਗੀ, ਚਾਹੇ ਬਦਹਜ਼ਮੀ ਵਾਲੀ ਹੋ ਗਈ, ਚਾਹੇ ਅਫਾਰੇ ਵਾਲੀ ਹੋ ਗਈ, ਕਬਜ਼ ਵਾਲੀ ਹੋ ਗਈ, ਕਿਤੇ ਬਾਹਰ ਜਾ ਕੇ ਬਾਹਰ ਦਾ ਪੌਣ ਪਾਣੀ ਬਦਲ ਗਿਆ ਜਦੋਂ ਉਸ ਵੇਲੇ, ਇਹ ਬਹੁਤ ਵਧੀਆ ਕੰਮ ਡਾਕਟਰ ਸਾਹਿਬ ਮੁਤਾਬਕ, vaid ਜੀ ਮੁਤਾਬਕ ਇਹ ਕਰੇਗਾ ਕੰਮ। ਫਿਰ ਵੀ ਵੀਡੀਓ ਦੇਖਣ ਤੋਂ ਬਾਅਦ ਮਨ 'ਚ ਕੋਈ ਸਵਾਲ, ਕੋਈ ਸ਼ੰਕਾ ਪੈਦਾ ਹੁੰਦਾ ਤਾਂ ਅਸੀਂ ਨੰਬਰ ਦਿੱਤਾ ਹੈ ਗੋਰਿਆਂ ਦੇ vaid vaid ਹਰਸ਼ਵੀਰ ਜੀ ਦਾ, ਉਸ ਨੰਬਰ ਦੇ ਉੱਤੇ ਕਾਲ ਕਰਕੇ ਤੁਸੀਂ ਆਪਣੇ ਮਨ ਦਾ ਸਵਾਲ, ਆਪਣੇ ਮਨ ਦਾ ਸ਼ੰਕਾ ਹੈ ਜਿਹੜਾ ਦੂਰ ਕਰ ਸਕਦੇ ਹੋ। ਫਿਰ ਵੀ ਜੇਕਰ ਵਨ ਟੂ ਵਨ ਮਿਲਣਾ ਹੈ ਤਾਂ ਗੜਾ ਰੋਡ ਦੇ ਉੱਤੇ ਬੈਠੇ ਨੇ, ਬੱਸ ਸਟੈਂਡ ਤੋਂ, jalandhar ਬੱਸ ਸਟੈਂਡ ਤੋਂ ਮਹਿਜ਼ ਦੋ ਮਿੰਟ ਦਾ ਜਿਹੜਾ ਫਾਸਲਾ ਹੈ।
ਜਿਹੜਾ ਅ, ਵੈਦ ਜੀ ਦਾ ਬਣਦਾ ਹੈ, ਅਗਰ ਅਸੀਂ ਬੀਐਮਸੀ ਚੌਂਕ ਵਾਲੇ ਪਾਸੇ ਨੂੰ ਅਸੀਂ ਅਗਰ ਆਉਣੇ ਆ। ਸੋ ਫਿਲਹਾਲ ਅ, ਇਹ ਵੀਡੀਓ ਨੂੰ ਲੋਕਾਂ ਤੱਕ ਤੁਸੀਂ ਜ਼ਰੂਰ ਸ਼ੇਅਰ ਕਰ ਦਿਓ, ਜਿਹੜੇ ਲੋਕਾਂ ਨੂੰ ਲੱਗਦਾ ਹੈ ਕਿ ਰੋਟੀ ਖਾਣ ਤੋਂ ਬਾਅਦ ਅਫਾਰਾ ਆ ਜਾਂਦਾ ਹੈ, ਗੈਸ ਪਾਸ ਨਹੀਂ ਹੁੰਦੀ, ਡਕਾਰ ਨਹੀਂ ਆਉਂਦਾ, ਬਦਹਜ਼ਮੀ ਹੋਈ ਪਈ ਹੈ, ਅ, ਪਾਣੀ ਵੀ ਦੇਸੀ ਘਿਓ ਵਾਂਗੂ ਲੱਗੀ ਜਾਂਦਾ ਤੇ ਉਹ ਮੋਟੇ ਹੋਈ ਜਾਂਦੇ ਨੇ। ਧੰਨਵਾਦ।